ਪੁੱਤਰ ਜੰਮਦੇ ਰੱਖੀਏ ਵਿੱਚ ਕਬਜ਼ੇ ਤੀ ਪੈਣ ਨੂੰ ਲਾੜ ਲੜਾਈਏ ਨਾ ਜੇਕਰ ਆਪ ਗਰੀਬ ਕੰਗਾਲ ਹੋਈਏ ਤੇ ਪੱਗ ਚੌਧਰੀ ਨਾਲ ਵਟਾਈਏ ਨਾ ਚੋਰੀ ਯਾਰ ਦਾ ਨਾਂ ਵਸਾ ਖਾਈਏ ਜੂਏ ਬਾਦ ਨੂੰ ਕੋਲ ਬਿਠਾਈਏ ਨਾ ਭਾਈ ਹੁਣ ਤੇ ਬਦਲੇ ਲੈ ਲਈਏ ਨਹੀਂ ਤਾਂ ਸੁੱਟੀਆਂ ਗਲਾਚ ਕਦੇ ਜਗਾਈਏ ਨਾ ਛੱਡ ਜਾਣਾ ਇਹ ਮੇਲਾ ਦੁਨੀਆ ਦਾ ਖਾਲੀ ਪਿੰਜਰੇ ਇੰਜ ਲਟਕਾਈਏ ਤੇ ਬਿਨਾ ਮਤਲਬੋ ਕੋਈ ਨਹੀਂ ਯਾਰ ਬਣਦਾ ਕਈਆਂ ਨੂੰ ਯਾਰ ਬਣਾ ਕੇ ਵੇਖਿਆ ਏ ਤੇ ਤੋਤਾ ਜਿੱਦੋਂ ਵੀ ਛੱਡੀਏ ਉੱਡ ਜਾਂਦਾ ਕਈਆਂ ਚੂਰੀਆਂ ਪਾ ਕੇ ਵੇਖਿਆ ਏ ਤੇ ਡੰਗ ਮਾਰਨੋਂ ਕਦੇ ਨਹੀਂ ਸੱਪ ਰਿੰਦਾ ਕਈਆਂ ਦੁੱਧ ਪਿਲਾ ਕੇ ਵੇਖਿਆ ਏ ਮਜ਼ਾ ਆਉਂਦਾ ਨਹੀਂ ਅੱਲਾਹੂ ਦੇ ਜ਼ਿਕਰ ਵਰਗਾ ਬੜੇ ਵਾਜੇ ਵਜਾ ਕੇ ਦੇਖਿਆ ਏ ਮਸਜਿਦ ਆਖਦੇ ਰੱਬ ਦਾ ਘਰ ਹੁੰਦਾ ਕਈ ਵਾਰ ਮੈਂ ਜਾ ਕੇ ਦੇਖਿਆ ਏ ਘਰ ਰੱਬ ਦਾ ਮੂਮਨ ਦਾ ਦਿਲ ਹੁੰਦਾ ਜਿਹਨਾਂ ਨਜ਼ਰਾਂ ਝੁਕਾ ਕੇ ਦੇਖਿਆ ਏ ਛੱਡ ਜਾਣਾ ਏ ਮੇਲਾ ਦੁਨੀਆਂ ਦਾ ਇੱਥੇ ਬੜੀ ਉਮਰ ਹੰਡਾ ਕੇ ਵੇਖਿਆ ਏ ਲੋ ਜਨਾਬ ਇਹ ਸਭ ਨੇ ਇੱਕ ਦਿਨਾਂ ਮੇਲਾ ਛੱਡ ਕੇ ਜਾਣਾ ਜਦੋਂ ਇਹ ਮੇਲਾ ਛੱਡ ਕੇ ਜਾਣਾ ਤੇ ਅਗਲੇ ਪਾਸੇ ਜਾ ਕੇ ਬੰਦੇ ਦੇ ਨਾਲ ਕੀ ਹੋਣਾ ਇੱਥੇ ਇੱਕ ਸੂਫੀ ਸ਼ਾਇਰ ਹੋਇਆ ਪੰਜਾਬੀ ਦੇ ਮਹਮਦ ਬੂਟਾ ਉਹਨਾਂ ਨੇ ਸਾਰੀ ਜ਼ਿੰਦਗੀ ਮਾਰਫਤ ਲਿਖੀ ਉਹਨਾਂ ਨੇ ਲਿਖਿਆ ਕਿ ਮੈਂ ਸੁਣਿਆ ਪੀਆ ਦੇ ਦੇਸ ਅੰਦਰ ਕੁਛ ਹੀ ਹੋ ਜੀਆਂ ਮਿਲਣੀਆਂ ਯਾਰੀਆਂ ਨੇ ਇੱਕ ਕੋਠੜੀ ਮਿਲਣੀ ਹੈ ਰਹਿਣ ਖਾਤਰ ਜਿਹਦੇ ਨਾਂ ਬੂਹੇ ਤੇ ਨਾ ਬਾਰੀਆਂ ਨੇ ਤੇ ਜਿਹੜੀ ਕਹਿੰਦੇ ਸੀ ਮਰਾਂਗੇ ਨਾਲ ਤੇਰੇ ਅੱਜ ਉਹਨਾਂ ਵੀ ਬਾਜ਼ੀਆਂ ਹਾਰੀਆਂ ਨੇ ਤੇ ਜਿਹੜੇ ਤਰਸਦੇ ਸੀ ਦੀਦ ਨੂੰ ਦਿਨੇ ਰਾਤੀ ਅੱਜ ਉਹਨਾਂ ਵੀ ਬਾਰੀਆਂ ਮਾਰੀਆਂ ਨੇ ਜੰਜ ਹੰਝੂਆਂ ਦੀ ਟੁਕੀਏ ਆਣ ਵਿੜੇ ਅੰਦਰੂਦੀਆਂ ਹੋਣ ਤਿਆਰੀਆਂ ਨੇ ਕਿਸੇ ਝੱਲਿਆ ਨਾ ਕੋਈ ਪੇਸ਼ ਚੱਲੀ ਬਾਹਾਂ ਮੌਤ ਨੇ ਜਦੋਂ ਖਲਾਰੀਆਂ ਨੇ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਤੇ ਪੰਛੀ ਉੱਡ ਗਏ ਮਾਰ ਕੁਡਾਰੀਆਂ ਨੇ ਜਦੋਂ ਖਜ਼ਾਨੇ ਬਾਗ ਵਿੱਚ ਵਾਲ ਖੋਲੇ ਪੰਛੀ ਉੱਡ ਗਏ ਮਾਰ ਕੁਡਾਰੀਆਂ ਨੇ ਬੈਨ ਪੁਸ਼ਾਕ ਸੀ ਘਰੋਂ ਚੱਲੇ ਜਿੱਥੇ ਬੈਠ ਕੇ ਉਮਰਾਂ ਗੁਜ਼ਾਰੀਆਂ ਨੇ ਰਲ ਮਾਪਿਆਂ ਦੇ ਨਾਲ ਵੀ ਰੋਂਦੇ ਨਾਲੇ ਰੌਣ ਸਹੇਲੀਆਂ ਸਾਰੀਆਂ ਨੇ ਪਹਿਲੀ ਰਾਤ ਪਰਦੇਸ ਦੇ ਵਿੱਚ ਜਾ ਕੇ ਜਦ ਡਿੱਠੀਆਂ ਮੰਜ਼ਲਾ ਭਾਰੀਆਂ ਨੇ ਕੁੰਡ ਚੁੱਕ ਕੇ ਪੁੱਛਣਾ ਸਾਈਆਂ ਨੇ ਦੱਸ ਕਿੱਥੇ ਬੈਠ ਕੇ ਰਾਤਾਂ ਗੁਜ਼ਾਰੀਆਂ ਨੇ ਇੱਕ ਮੁਹੰਮਦ ਬੂਟਿਆ ਚ ਉਠਾਏ ਜੱਗ ਸਾਰਾ ਕੰਮਲੀ ਵਾਲੇ ਦੀਆਂ ਸੱਚੀਆਂ ਯਾਰੀਆਂ ਨੇ ਲੋ ਜਨਾਬ